ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਅੱਜ ਅਸੀਂ ਗੱਲ ਕਰਨੀ ਉਸ ਅਦਾਕਾਰਾ ਦੇ ਬਾਰੇ ਜਿਸ ਦਾ ਨਾਮ ਹੈ Arshvir Kaur। ਕੌਣ ਹੈ Arshvir Kaur industry ਦੀ? ਸਾਨੂੰ ਕਿਸੇ ਨੂੰ ਵੀ ਨਹੀਂ ਪਤਾ ਕਿ ਕੌਣ ਹੈ punjabi industry ਦੀ Arshvir Kaur, ਔਰ ਉਸ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਮੋਸਟਲੀ ਫਿਲਮਾਂ ਦੇ ਵਿੱਚ ਉਸ ਨੂੰ ਦੇਖਿਆ ਜਾਂਦਾ ਹੈ। ਆਪਣੀ ਏਜ ਦੇ ਹਿਸਾਬ ਦੇ ਨਾਲ ਉਸ ਨੂੰ ਕੋਈ ਜੱਜ ਵੀ ਨਹੀਂ ਕਰ ਪਾਉਂਦਾ ਕਿ ਆਖਿਰ ਇਹਦੀ ਇੰਨੀ ਏਜ ਹੈਗੀ ਹੈ। ਬਿਲਕੁਲ ਤੁਹਾਨੂੰ ਦੱਸ ਦਿੰਦੇ, ਫੋਰਟੀਜ਼ ਦੇ ਵਿੱਚ ਚੱਲ ਰਹੀ ਉਹ ਹਸੀਨਾ ਜਿਹੜੀ ਆਪਣੀ industry ਦੇ ਵਿੱਚ ਬਰਾਬਰ ਦੀ ਟੱਕਰ ਦੇ ਰਹੀ ਹੈ ਵੀਹ ਬਾਈ ਸਾਲ ਦੀਆਂ actresses ਨੂੰ। ਗੱਲ ਕਰ ਰਹੇ ਹਾਂ ਨੀਰੂ ਬਾਜਵਾ ਦੀ। ਬਿਲਕੁਲ ਤੁਸੀਂ ਨਾਮ ਸੁਣਿਆ ਹੈ, ਪਹਿਚਾਣ ਦੇ ਮੁਹਤਾਜ ਨਹੀਂ ਨੇ। ਇਹਨਾਂ ਦਾ ਨਾਮ Arshvir Kaur ਹੈ, ਜੋ ਕਿ ਸਾਡੀ industry ਦੇ ਵਿੱਚ ਕਿਸੇ ਨੂੰ ਵੀ ਨਹੀਂ ਪਤਾ। ਸੋ ਰਿਸਰਚ ਤੋਂ ਬਾਅਦ ਸਾਨੂੰ ਪਤਾ ਲੱਗਾ Arshvir Kaur ਦੀ ਅੱਜ ਅਸੀਂ ਗੱਲ ਕਰਾਂਗੇ ਕਿ ਕਿਸ ਤਰ੍ਹਾਂ industry ਦੇ ਵਿੱਚ ਇਹ ਪਹੁੰਚਦੇ ਨੇ, ਕਿੱਦਾਂ industry ਦੇ ਵਿੱਚ ਸ਼ੁਰੂਆਤ ਕਰਦੇ ਨੇ ਆਪਣੇ ਕਰੀਅਰ ਦੀ। ਤੁਹਾਨੂੰ ਦੱਸ ਦਿੰਦੇ ਕਿ Arshvir Kaur ਯਾਨੀ ਕਿ ਨੀਰੂ ਬਾਜਵਾ, ਜਿਨ੍ਹਾਂ ਦਾ ਬਰਥ ਕੈਨੇਡਾ ਦੇ ਵਿੱਚ ਹੋਇਆ, ਇਹਨਾਂ ਨੇ ਆਪਣੀ ਕੈਨੇਡਾ ਤੋਂ ਸਟੱਡੀਜ਼ ਕੰਪਲੀਟ ਕੀਤੀਆਂ ਨੇ। ਉਸ ਤੋਂ ਬਾਅਦ ਇਹਨਾਂ ਨੇ ਆਪਣੀ ਸਟੱਡੀਜ਼ ਨੂੰ ਵਿੱਚ ਹੀ ਛੱਡ ਦਿੱਤਾ। ਸਟੱਡੀ 'ਚ ਇੰਟਰਸਟ ਨਾ ਹੋਣ ਕਰਕੇ ਜਾਂ ਹੋਰ ਘਰ ਦੇ ਬਹੁਤ ਸਾਰੇ ਸਰਕਮਸਟੈਂਸਿਸ ਹੋਣ ਦੇ ਕਰਕੇ ਇਹਨਾਂ ਨੇ ਜਿਹੜੀਆਂ ਸਟੱਡੀਜ਼ ਨੇ ਉਹ ਘਰੇ ਹੀ ਮਤਲਬ ਛੱਡ ਕੇ ਘਰੇ ਹੀ ਬੈਠ ਗਏ। ਉਸ ਤੋਂ ਬਾਅਦ ਤੁਹਾਨੂੰ ਦੱਸ ਦਿੰਦੇ ਹਾਂ ਕਿ ਨੀਰੂ ਬਾਜਵਾ ਦੇ ਇੰਨੇ ਸਾਰੇ ਇੰਟਰਸਟ, ਜਿਨ੍ਹਾਂ ਨੂੰ ਦੇਖ ਕੇ, ਇਹਨਾਂ ਦੀਆਂ ਹੌਬੀਜ਼ ਨੂੰ ਦੇਖ ਕੇ ਹਰ ਕੋਈ ਇੰਪ੍ਰੈਸ ਹੈ, ਹਰ ਕੋਈ ਇੰਸਪਾਇਰ ਹੈ। ਇਹਨਾਂ ਨੇ ਉੱਨੀ ਸੌ ਅਠਾਨਵੇਂ ਦੇ ਵਿੱਚ ਜਿਹੜੀ ਹੈ ਬਾਲੀਵੁੱਡ ਤੋਂ ਸ਼ੁਰੂਆਤ ਕੀਤੀ ਆਪਣੇ ਕਰੀਅਰ ਦੀ। ਉੱਨੀ ਸੌ ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਅੱਜ ਵੀ ਉਸ ਹਸੀਨਾ ਦਾ ਉਨਾ ਹੀ ਕਰੇਜ਼ ਹੈ। ਇੰਨੇ ਲੰਬੇ ਸਮੇਂ ਤੱਕ industry ਦੇ ਵਿੱਚ ਸਰਵਾਈਵ ਕਰਨਾ ਕਾਬਿਲੇ ਤਾਰੀਫ ਹੈ। ਉਹਨਾਂ ਨੇ ਕਿੱਦਾਂ ਆਪਣੀ ਫਿਟਨੈਸ ਨੂੰ ਕੰਟੀਨਿਊ ਰੱਖਿਆ, ਕਿੱਦਾਂ ਉਹ ਆਪਣੇ ਕੰਮ ਦੇ ਲਈ ਜਨੂੰਨ ਦਿਖਾਉਂਦੇ ਨੇ, ਕਿੱਦਾਂ ਉਹ ਪ੍ਰਮੋਸ਼ਨਸ ਕਰਦੇ ਨੇ, ਕਿੱਦਾਂ ਦੀ ਉਹਨਾਂ ਦੀ ਡੇਲੀ ਰੂਟੀਨ ਹੈ, ਉਹਨਾਂ ਦੀ ਮੈਰਿਜ ਵੀ ਹੋ ਗਈ, ਉਹਨਾਂ ਦੇ ਬੱਚੇ ਵੀ ਹੈ, ਉਹਨਾਂ ਦਾ ਫੈਮਿਲੀ ਵੀ ਹੈ, ਹਰ ਚੀਜ਼ ਨੂੰ ਕਿਸ ਤਰ੍ਹਾਂ ਮੈਨੇਜ ਕਰਦੇ ਨੇ, ਇਹ ਬਹੁਤ ਜ਼ਿਆਦਾ ਕਾਬਿਲੇ ਤਾਰੀਫ ਵਾਲਾ ਕੰਮ ਹੈ, ਕਿਉਂਕਿ ਨੀਰੂ ਬਾਜਵਾ industry ਨੂੰ ਬੜੀਆਂ ਸੁਪਰ ਡੁਪਰ ਹਿੱਟ ਫਿਲਮਾਂ ਦੇ ਚੁੱਕੇ ਨੇ। ਲੌਂਗ ਲਾਚੀ ਗਾਣਾ ਉਹਨਾਂ ਦਾ ਬਹੁਤ ਜ਼ਿਆਦਾ ਫੇਮਸ ਹੋਇਆ ਸੀਗਾ, ਜਿਸ ਦੇ ਵਿੱਚ ਨੀਰੂ ਬਾਜਵਾ ਦੇ ਡਾਂਸ ਨੂੰ ਬੜਾ ਪਸੰਦ ਕੀਤਾ ਗਿਆ ਤੇ ਮੰਨਤ ਨੂਰ ਦੀ ਆਵਾਜ਼ ਨੂੰ ਬੜਾ ਪਸੰਦ ਕੀਤਾ ਗਿਆ। ਉਸ ਤੋਂ ਬਾਅਦ ਹੁਣ ਅਗਰ ਰੀਸੈਂਟਲੀ ਗੱਲ ਕਰੀਏ ਤਾਂ ਮਧਾਨੀਆਂ ਫਿਲਮ ਦੇ ਵਿੱਚ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਉਹ ਨਜ਼ਰ ਆਉਣਗੇ ਦੇਵ ਖਰੋੜ ਦੇ ਆਪੋਜ਼ਿਟ। ਇਹ ਫਿਲਮ ਟੋਟਲੀ ਵੈਡਿੰਗ ਬੇਸਡ ਹੋਏਗੀ ਤੇ ਦੋ ਫੈਮਲੀਜ਼ ਦੀ ਜਿਹੜੀ ਇਸ ਫਿਲਮ ਦੇ ਵਿੱਚ ਗੱਲ ਕੀਤੀ ਜਾਏਗੀ। ਸੋ ਨੀਰੂ ਬਾਜਵਾ ਤੇ ਦੇਵ ਖਰੋੜ ਇਹ ਲੀਡ ਤੇ ਇਸ ਫਿਲਮ ਦੇ ਵਿੱਚ ਕੰਮ ਕਰਦੇ ਹੋਏ ਨਜ਼ਰ ਆਉਣਗੇ। ਨੀਰੂ ਬਾਜਵਾ ਦੀ ਗੱਲ ਕਰੀਏ ਤਾਂ ਉੱਨੀ ਸੌ ਅਠਾਨਵੇਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ, ਬਾਲੀਵੁੱਡ ਤੋਂ ਸ਼ੁਰੂਆਤ ਕੀਤੀ, ਕਈ ਟੀਵੀ ਸੀਰੀਅਲਸ ਦੇ ਵਿੱਚ ਵੀ ਕੰਮ ਕੀਤਾ, ਕਈ ਰਿਐਲਿਟੀ ਸ਼ੋਜ਼ ਦੇ ਵਿੱਚ ਵੀ ਕੰਮ ਕੀਤਾ, ਜੋ ਕਿ ਹਰ ਕਿਸੇ ਨੂੰ ਨਹੀਂ ਪਤਾ। ਨੀਰੂ ਬਾਜਵਾ ਬਹੁਤ ਸਾਰੇ ਰਿਐਲਿਟੀ ਸ਼ੋਜ਼ ਦੇ ਵਿੱਚ ਐਜ਼ ਅ ਕੰਟੈਸਟੈਂਟ ਵੀ ਜਾ ਚੁੱਕੇ ਨੇ। ਇਹਨਾਂ ਨੇ ਕੈਨੇਡਾ ਦੇ ਵਿੱਚ ਵੀ ਕਈ ਪੇਜੈਂਟਸ ਦੇ ਵਿੱਚ ਪਾਰਟੀਸਿਪੇਟ ਕੀਤਾ, ਸੈਕਿੰਡ ਰਨਰ ਅਪ ਰਹੇ ਕੈਨੇਡਾ ਦੇ ਵਿੱਚ ਇਹ। ਸੋ ਉਸ ਤੋਂ ਬਾਅਦ industry ਦੇ ਵਿੱਚ ਇਹਨਾਂ ਨੂੰ ਪਹਿਚਾਣ ਮਿਲੀ, ਇਹਨਾਂ ਦਾ ਨਾਮ ਬਣਨਾ ਸ਼ੁਰੂ ਹੋਇਆ। ਔਰ ਅਗਰ ਇਹਨਾਂ ਦੇ ਹਸਬੈਂਡ ਦੀ ਗੱਲ ਕਰੀਏ ਤਾਂ ਬਹੁਤ ਵੱਡੇ ਬਿਜ਼ਨਸਮੈਨ ਨੇ ਕੈਨੇਡਾ ਦੇ ਵਿੱਚ। ਇਹਨਾਂ ਦੀਆਂ ਤਿੰਨ ਬੇਟੀਆਂ ਨੇ ਔਰ ਇਹ ਤਿੰਨ ਹੀ ਸਿਸਟਰਸ ਨੇ ਨੀਰੂ ਬਾਜਵਾ। ਇਹਨਾਂ ਦੇ ਫਾਦਰ ਨਹੀਂ ਹੈਗੇ, ਇਹਨਾਂ ਦੇ ਮਦਰ ਨੇ, ਔਰ ਮਦਰ ਇਹਨਾਂ ਦੇ ਬਹੁਤ ਸਪੋਰਟਿਵ ਨੇ, ਬਹੁਤ ਪਿਆਰ ਕਰਦੀ ਹੈ ਪੂਰੀ ਫੈਮਿਲੀ ਇੱਕ ਦੂਜੇ ਨੂੰ। ਔਰ ਫੈਮਿਲੀ ਨੂੰ ਮੈਨੇਜ ਕਿੱਦਾਂ ਕਰਦੇ ਨੇ ਨੀਰੂ ਬਾਜਵਾ, ਇਹ ਵੀ ਰੀਲਾਂ ਜਿਹੜੀਆਂ ਅਸੀਂ ਬਹੁਤ ਜ਼ਿਆਦਾ ਦੇਖਦੇ ਹਾਂ ਆਪਣੀ ਮਦਰ ਦੇ ਨਾਲ।
ਨੀਰੂ ਬਾਜਵਾ ਅਕਸਰ ਵੀਡੀਓਜ਼ ਔਰ ਰੀਲਸ ਸ਼ੇਅਰ ਕਰਦੇ ਰਹਿੰਦੇ ਨੇ ਔਰ ਇਹਨਾਂ ਦੀ ਸਿਸਟਰ ਰੁਬੀਨਾ ਬਾਜਵਾ ਵੀ industry ਦੇ ਵਿੱਚ ਕਈ ਫਿਲਮਾਂ ਕਰ ਚੁੱਕੀ ਹੈ। ਸ਼ਬੀਨਾ ਨਹੀਂ ਅਸੀਂ ਕਦੀ ਦੇਖੀ ਫਿਲਮਾਂ ਦੇ ਵਿੱਚ। ਸ਼ਬੀਨਾ ਵੀ ਬਹੁਤ ਸਪੋਰਟਿਵ ਹੈ ਹਮੇਸ਼ਾ। ਤਿੰਨਾਂ ਭੈਣਾਂ ਦਾ ਪਿਆਰ ਹੈ ਜੋ ਹਰ ਕਿਸੇ ਨੂੰ ਬੂਸਟ ਕਰਦਾ, ਮੋਟੀਵੇਟ ਕਰਦਾ। ਸੋ ਨੀਰੂ ਬਾਜਵਾ ਦੀ ਇਹ ਪੈਸ਼ਨ, ਇਹ ਜਨੂਨ ਦੇਖ ਕੇ ਸਭ ਦੇ ਰੌਂਗਟੇ ਖੜੇ ਹੁੰਦੇ ਨੇ ਕਿ ਨੀਰੂ ਬਾਜਵਾ ਫੋਰਟੀਜ਼ ਦੇ ਵਿੱਚ ਚੱਲ ਰਹੇ ਨੇ, ਪਰ ਕੋਈ ਵੀ ਉਹਨਾਂ ਨੂੰ ਜੱਜ ਨਹੀਂ ਕਰ ਪਾਏਗਾ। ਅੱਜ ਕੱਲ੍ਹ ਦੀਆਂ ਜਿਹੜੀਆਂ actresses ਨੇ, ਮਾਡਲਸ ਨੇ, ਉਹਨਾਂ ਨੂੰ ਬੀਟ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਨੀਰੂ ਬਾਜਵਾ ਦੇ ਬਾਰੇ ਇਹ ਸੀਗੀਆਂ ਕੁਝ ਖਾਸ ਗੱਲਾਂ ਜਿਨ੍ਹਾਂ ਦੇ ਬਾਰੇ ਅਸੀਂ ਤੁਹਾਨੂੰ ਅੱਜ ਦੱਸਿਆ। ਹੋਰ ਵੀ ਕਲਾਕਾਰਾਂ ਦੇ ਬਾਰੇ ਇਸੇ ਤਰ੍ਹਾਂ ਗੱਲ ਕਰਾਂਗੇ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਧੰਨਵਾਦ।